ਸਾਡੇ ਤਾਂ ਗੁਰੂ ਦਾ ਹੁਕਮ ਆ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਪੰਜਾਬ ਰਾਜ ਵੱਲੋਂ ਹੀ ਇੱਕ ਵੱਖਰਾ ਕਾਨੂੰਨ ਬਣਾਉਣ ਦੀ ਕਵਾਇਦ ਸ਼ੁਰੂ ਕੀਤੀ ਗਈ ਹੈ, ਜਿਹਦੇ 'ਤੇ ਡੈਲੀਬ੍ਰੇਸ਼ਨਸ ਹੋ ਰਹੀਆਂ ਔਰ ਸਰਕਾਰ ਉੱਤੇ ਲੱਗੀ ਹੋਈ ਹੈ।
ਅਕਾਲੀ ਦਲ ਦੀ ਸਰਕਾਰ ਨੇ ਵੀ ਉਠਾਇਆ ਸੀ ਮੁੱਦਾ, ਕਾਂਗਰਸ ਪਾਰਟੀ ਦੀ ਸਰਕਾਰ ਨੇ ਵੀ ਇਹ ਮੁੱਦਾ ਉਠਾਇਆ ਸੀ, ਪਰ ਪਾਸ ਹੋਣ ਜਾ ਰਿਹਾ ਆਮ ਆਦਮੀ ਪਾਰਟੀ ਦੀ ਸਰਕਾਰ।
ਡੁੱਬੀ ਤਾਂ ਤਾਂ ਜੇ ਸਾਹ ਨਾ ਆਇਆ, ਜੇ ਉਹ ਅਕਾਲੀ ਹੁੰਦੇ ਫਿਰ ਤਾਂ ਇਹ ਪੰਗਾ ਪੈਣਾ ਹੀ ਨਹੀਂ ਸੀ। ਬੀ ਐਨ ਐਸ ਜਿਹੜਾ ਵੱਡਾ ਜਿਹੜਾ ਸੈਂਟਰ ਦਾ ਐਕਟ ਹੈ, ਉਹ ਤਾਂ ਹੈਗਾ ਹੀ ਹੈ, ਲੇਕਿਨ ਉਹਦੇ 'ਚ ਉਨੀ ਸਖਤ ਧਾਰਾਵਾਂ ਨਹੀਂ ਹਨ।
D five channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਪੰਜਾਬ ਸਰਕਾਰ ਵੱਲੋਂ Beadbi ਮਾਮਲੇ ਨੂੰ ਲੈ ਕੇ ਵੱਡਾ ਫੈਸਲਾ ਲਿਆ ਹੈ। ਤਾਂ ਵਿਧਾਨ ਸਭਾ ਦੇ ਇਜਲਾਸ ਦੇ ਵਿੱਚ ਦਸ ਗਿਆਰਾਂ ਤਰੀਕ ਨੂੰ ਕਾਨੂੰਨ ਬਣਾਇਆ ਜਾਵੇਗਾ Beadbi ਮਾਮਲੇ ਨੂੰ ਲੈ ਕੇ, ਕਿਉਂਕਿ ਲਗਾਤਾਰ ਸਵਾਲ ਉੱਠ ਰਹੇ ਸੀਗੇ ਕਿ Beadbi ਮਾਮਲੇ ਨੂੰ ਲੈ ਕੇ ਸਰਕਾਰਾਂ ਨੂੰ ਸਖਤ ਕਾਨੂੰਨ ਲਿਆਉਣਾ ਚਾਹੀਦਾ ਹੈ। ਤਾਂ Speaker ਵਿਧਾਨ ਸਭਾ Kultar Singh Sandhwan ਸਾਡੇ ਨਾਲ ਗੱਲਬਾਤ ਕਰਦੇ ਹਾਂ ਇਸ ਮੁੱਦੇ ਤੇ। ਸੰਧਵਾਂ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਧਵਾਂ ਸਾਹਿਬ, ਇੱਕ ਕਿਉਂਕਿ ਲਗਾਤਾਰ ਸਵਾਲ ਉੱਠ ਰਹੇ ਸੀਗੇ, ਪੰਜਾਬ ਸਰਕਾਰ ਕਾਨੂੰਨ ਨੂੰ ਲੈ ਕੇ ਇੱਕ ਸਖਤੀ ਕਰਨ ਜਾ ਰਹੀ ਹੈ Beadbi ਮਾਮਲਿਆਂ ਨੂੰ ਲੈ ਕੇ, ਦਸ ਗਿਆਰਾਂ ਤਰੀਕ ਨੂੰ ਜਿਹੜਾ ਵਿਧਾਨ ਸਭਾ ਦੇ ਵਿੱਚ ਸੈਸ਼ਨ ਦੇ ਵਿੱਚ ਇਹ ਲਾਗੂ ਵੀ ਹੋਣ ਜਾ ਰਿਹਾ।
ਦੇਖੋ ਨਹੀਂ, Beadbi ਦਾ ਜਿਹੜਾ ਇਸ਼ੂ ਆ, ਭਾਵੇਂ ਉਹ ਕਿਸੇ ਵੀ ਧਰਮ ਦੀ ਹੈ, ਉਹਦੇ ਬਾਰੇ ਸਰਕਾਰ ਸ਼ੁਰੂ ਤੋਂ ਹੀ ਬਹੁਤ ਸੰਵੇਦਨਸ਼ੀਲ ਆ ਔਰ ਸਖਤ ਹੈ। ਇਹਦੇ ਬਾਰੇ ਜਿਹੜਾ ਬੀ ਐਨ ਐਸ ਜਿਹੜਾ ਵੱਡਾ ਜਿਹੜਾ ਸੈਂਟਰ ਦਾ ਐਕਟ ਹੈ, ਉਹ ਤਾਂ ਹੈਗਾ ਹੀ ਹੈ, ਲੇਕਿਨ ਉਹਦੇ 'ਚ ਉਨੀ ਸਖਤ ਧਾਰਾਵਾਂ ਨਹੀਂ ਹਨ। ਸੋ ਇੱਕ ਸਟੇਟ ਪੰਜਾਬ ਵੱਲੋਂ, ਪੰਜਾਬ ਰਾਜ ਵੱਲੋਂ ਹੀ ਇੱਕ ਵੱਖਰਾ ਕਾਨੂੰਨ ਬਣਾਉਣ ਦੀ ਕਵਾਇਦ ਸ਼ੁਰੂ ਕੀਤੀ ਗਈ ਹੈ, ਜਿਹਦੇ 'ਤੇ ਡੈਲੀਬ੍ਰੇਸ਼ਨਸ ਹੋ ਰਹੀਆਂ ਔਰ ਸਰਕਾਰ ਉੱਤੇ ਲੱਗੀ ਹੋਈ ਹੈ। ਔਰ ਮੈਨੂੰ ਆਸ ਹੈ ਵੀ ਇਸ ਸੈਸ਼ਨ ਦੇ ਵਿੱਚ ਜਿਹੜਾ ਸਟੇਟ ਦਾ Beadbi ਨੂੰ ਰੋਕਣ ਵਾਸਤੇ ਜਿਹੜਾ ਸਖਤ ਕਾਨੂੰਨ ਹੈ, ਉਹ ਪੰਜਾਬ ਵਿਧਾਨ ਸਭਾ ਦੇ ਵਿੱਚ ਲਿਆਂਦਾ ਜਾਏਗਾ।
ਮੀਟਿੰਗ ਹੋਈ ਹੈ ਮੁੱਖ ਮੰਤਰੀ ਪੰਜਾਬ ਦੇ ਨਾਲ ਜਾਂ ਤੁਹਾਡੀ ਜਿਹੜੀ ਕਮੇਟੀ ਬਣਾਈ ਹੈ ਜਿਨ੍ਹਾਂ ਵੱਲੋਂ ਇਹ ਕਾਨੂੰਨ ਲਾਗੂ ਕਰਨ ਜਾ ਰਹੇ ਹੋ, ਇਸ ਕਾਨੂੰਨ ਦੇ ਵਿੱਚ ਕਿਹੜੀਆਂ-ਕਿਹੜੀਆਂ ਧਾਰਾਵਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਲੱਗਣਗੀਆਂ ਜਿਸ ਦੇ ਨਾਲ ਜਿਹੜੇ Beadbi ਕਰਨ ਵਾਲੇ ਪਹਿਲਾਂ ਸੋਚਣ ਲਈ ਮਜਬੂਰ ਹੋਣਗੇ?
ਬਿਲਕੁਲ, Beadbi ਤਾਂ ਫਿਰ ਗੁਰੂ ਸਾਹਿਬ ਮਿਹਰ ਕਰਨ ਵੀ ਸਾਰਿਆਂ ਨੂੰ ਇੰਨੀ ਕੁ ਸੁਮੱਤ ਬਖਸ਼ਣ ਵੀ ਕਿਸੇ ਵੀ, ਸਾਡੇ ਤਾਂ ਗੁਰੂ ਦਾ ਹੁਕਮ ਆ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਕਿਸੇ ਵੀ ਧਰਮ ਦੀ ਜਿਹੜੀ Beadbi ਨਹੀਂ ਕਰਨੀ ਚਾਹੀਦੀ। ਔਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਹੈ ਹੀ ਸਾਰਿਆਂ ਦੇ ਸਾਂਝੇ, ਸਭੈ ਸਾਂਝੀਵਾਲ ਸਦਾਇਨ। ਸੋ ਇਹਦੇ ਬਾਰੇ ਵੱਖ-ਵੱਖ ਲੈਵਲ 'ਤੇ, ਸਰਕਾਰ ਦੇ ਲੈਵਲ 'ਤੇ, ਸਾਰੇ ਜਿਹੜੇ ਸੁਹਿਰਦ ਕਾਨੂੰਨਦਾਨ ਨੇ ਉਹਨਾਂ ਦੇ ਲੈਵਲ 'ਤੇ ਡਿਸਕਸ਼ਨਸ, ਡੈਲੀਬ੍ਰੇਸ਼ਨਸ, ਵਿਚਾਰ ਵਿਮਰਸ਼ ਚੱਲ ਰਿਹਾ। ਸੋ ਮੈਨੂੰ ਆਸ ਹੈ ਵੀ ਇਸ ਸੈਸ਼ਨ ਦੇ ਵਿੱਚ ਇਹ ਕਾਨੂੰਨ ਲਿਆਂਦਾ ਜਾਏਗਾ।
ਇਹ ਸਾਰੇ ਧਰਮਾਂ ਦੇ ਹੀ ਬਣੇਗਾ ਕਾਨੂੰਨ ਜੀ ਫਿਰ, ਜਿੰਨੇ ਵੀ ਧਰਮ ਹੈਗੇ?
ਬਿਲਕੁਲ, ਸਿੱਖ ਧਰਮ ਦੀ ਤਾਂ ਖਾਸੀਅਤ ਹੀ ਇਹ ਹੈ ਵੀ ਇਹ ਸਾਰਿਆਂ ਦਾ ਹੈ।
ਪਿਛਲੇ ਸਮੇਂ ਦੇ ਵਿੱਚ ਇੱਕ ਜਿਹੜਾ ਇਹ ਬਿੱਲ ਇਹ ਗਿਆ ਸੀ ਨਾ, ਸਿਰਫ ਜਿਹੜਾ ਇਹ ਗੁਰੂ ਗ੍ਰੰਥ ਸਾਹਿਬ ਦੀ Beadbi ਨੂੰ ਲੈ ਕੇ ਹੀ ਕਿਹਾ ਜਾ ਰਿਹਾ ਸੀ ਇਸ 'ਤੇ ਕਾਨੂੰਨ ਬਣਾਉਣਾ ਚਾਹੀਦਾ। ਉਸ ਤੋਂ ਬਾਅਦ ਇਹ ਕਿਹਾ ਸੀ ਸਾਰੇ ਧਰਮਾਂ ਨੂੰ ਲੈ ਕੇ ਜਿਹੜੇ ਪਾਸ ਕਰਾਂਗੇ।
ਦੇਖੋ, ਕਿਸੇ ਤੁਸੀਂ ਸਿੱਖ ਤੋਂ ਇਹ ਉਮੀਦ ਨਹੀਂ ਕਰ ਸਕਦੇ ਵੀ ਉਹ ਇਕੱਲਾ ਆਪਦੇ ਘਰ ਦੀ ਸੋਚੂਗਾ। ਅਸੀਂ ਤਾਂ ਅਰਦਾਸ ਵਿੱਚ ਵੀ ਸਰਬੱਤ ਦਾ ਭਲਾ ਮੰਨਦੇ ਹਾਂ, ਠੀਕ ਹੈ ਨਾ ਜੀ। ਸੋ ਸਰਬੱਤ ਦਾ ਭਲਾ ਮੰਗਣ ਵਾਲੇ ਤੋਂ ਤਾਂ ਫਿਰ ਸਾਰਿਆਂ ਦੀ ਗੱਲ ਹੀ ਤੁਸੀਂ ਆਸ ਕਰ ਸਕਦੇ ਹੋ। ਜੀ ਜੀ।
ਜਿਵੇਂ ਹੁਣ ਅਸੀਂ ਕੱਲ੍ਹ ਨਾ ਸੁਖਰਾਜ ਨਾਲ ਇੰਟਰਵਿਊ ਕੀਤਾ ਸੀ, ਕਿਉਂਕਿ ਉਹਦੇ ਫਾਦਰ ਦੀ ਜਿਹੜੀ ਜਾਨ ਇਸੇ ਮਾਮਲੇ ਵਿੱਚ ਹੀ ਗਈ ਸੀ, Beadbi ਮਾਮਲੇ ਨੂੰ ਲੈ ਕੇ ਇਨਸਾਫ ਦੀ ਮੰਗ ਕਰ ਰਹੇ ਸੀਗੇ। ਉਹਨਾਂ ਨੇ ਇਹ ਕਿਹਾ ਸੀਗਾ ਕਿ ਜੇਕਰ ਸਰਕਾਰ ਇਸ ਕਾਨੂੰਨ ਦੇ ਵਿੱਚ ਇੰਨੀ ਕੁ ਸਖਤੀ ਵਰਤਦੇ, ਜੇ ਕੋਈ Beadbi ਕਰਦਾ ਉਸ ਨੂੰ ਫਾਂਸੀ ਦੀ ਸਜ਼ਾ ਹੋ ਜੇ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਰਕਾਰਾਂ ਦੀ ਸ਼ਲਾਘਾ ਕਰਨਗੇ ਔਰ ਇਹ ਇਤਿਹਾਸਕ ਦਿਨ ਹੋਊਗਾ ਦਸ ਗਿਆਰਾਂ ਦਿਨ,
ਇਹਦੇ ਵਾਸਤੇ ਵੱਖ-ਵੱਖ ਲੈਵਲ 'ਤੇ ਜਿਹੜੀ ਨਾ ਕਾਨੂੰਨ ਦੇ ਮਾਹਰ ਨੇ ਉਹ ਲੱਗੇ ਹੋਏ ਨੇ। ਆਪਾਂ ਜਜ਼ਬਾਤੀ ਤੌਰ 'ਤੇ ਕਈ ਵਾਰੀ ਗੱਲਾਂ ਕੁਛ ਹੋਰ ਤਰ੍ਹਾਂ ਦੀਆਂ ਹੁੰਦੀਆਂ, ਕਾਨੂੰਨਨ ਤੌਰ 'ਤੇ ਗੱਲਾਂ ਹੋਰ ਹੁੰਦੀਆਂ, ਲੇਕਿਨ ਇਹ ਹੈ ਵੀ ਵੱਧ ਤੋਂ ਵੱਧ ਸਖਤ ਰੱਖਿਆ ਜਾਵੇ, ਇਹ ਸਾਰਿਆਂ ਦੀ ਮੰਗ ਹੈ। ਜੀ ਜੀ।
ਯਾਨੀ ਕਿ ਦਸ ਗਿਆਰਾਂ ਤਰੀਕ ਨੂੰ ਹੋ ਜੂ ਲਾਗੂ।
ਪਾਸ ਹੋਣ ਦੀ ਗੱਲ ਆ, ਲਾਗੂ ਤੇ ਉਹਦੇ 'ਚ ਬੜੀਆਂ ਹੋਰ ਅੱਗੇ ਬੜੇ ਸਟੈਪਸ ਹੁੰਦੇ ਨੇ। ਸੋ ਇਹਦੇ ਵਾਸਤੇ ਮੈਨੂੰ ਲੱਗਦਾ ਵੀ ਦਸ ਗਿਆਰਾਂ ਤਰੀਕ ਨੂੰ ਵਿਧਾਨ ਸਭਾ 'ਚ ਆ ਜਾਏਗਾ, ਸੇ ਫਿਰ ਉੱਤੇ ਡੈਲੀਬ੍ਰੇਸ਼ਨ ਵੀ ਹੋਣਗੀਆਂ। ਜੇ ਉਹਦੇ 'ਚ ਹੋਰ ਕਿਸੇ ਨੇ ਡਿਸਕਸ਼ਨ ਨਾ ਕਰਨੀ ਹੋਈ, ਫਿਰ ਹੋ ਸਕਦਾ ਉਸੇ 'ਤੇ ਪਾਸ ਹੋ ਜੇ। ਕਈ ਵਾਰੀ ਡਿਸਕਸ਼ਨ ਵੱਧ ਦੀ ਲੋੜ ਹੁੰਦੀ ਹੈ, ਕਿਉਂਕਿ ਕਾਨੂੰਨ ਜਿਨ੍ਹਾਂ ਨੇ ਸਦੀਆਂ ਤੱਕ ਸਾਡੇ ਜਿਹੜਾ ਸਮਾਜ ਦੇ ਵਿੱਚ ਅਸਰ ਪਾਉਣਾ ਹੁੰਦਾ, ਉਹ ਬਹੁਤ ਜ਼ਿਆਦਾ ਡੈਲੀਬ੍ਰੇਸ਼ਨ ਤੋਂ ਬਾਅਦ ਪਾਸ ਕਰਨੇ ਚਾਹੀਦੇ ਆ, ਪੂਰੇ ਸੋਚ ਸਮਝ ਕੇ ਪਾਸ ਕਰਨੇ ਚਾਹੀਦੇ ਆ। ਇਹ ਕੋਈ ਇਹ ਤਾਂ ਹੈ ਨਹੀਂ ਵੀ ਆਪਾਂ ਮਤਲਬ ਇੱਕ ਵਾਰੀ ਕੰਮ ਕਰਤਾ ਅਤੇ ਨਿਬੜ ਗਿਆ, ਨਹੀਂ। ਇਹ ਇਹਦੇ ਨਾਲ ਸਾਰਿਆਂ 'ਤੇ, ਸਾਰਿਆਂ ਦੀ ਜ਼ਿੰਦਗੀਆਂ 'ਤੇ, ਸਾਡੇ ਸਮਾਜ 'ਤੇ ਅਸਰ ਪੈਣਾ। ਸੋ ਕਈ ਵਾਰੀ ਇਹ ਤੁਸੀਂ ਕਾਨੂੰਨ ਬਣਾ ਦਿੰਦੇ ਹੋ, ਉਹਦੇ 'ਚ ਕੋਈ ਨਾ ਕੋਈ ਕਮੀ ਰਹਿ ਜਾਂਦੀ ਹੈ, ਬੰਦਾ ਫਿਰ ਉਹਨੂੰ ਐਕਸਪਲੋਇਟ ਕਰਦਾ। ਸੋ ਕੋਈ ਕਮੀ ਨਾ ਰਹੇ, ਇਸ ਵਾਸਤੇ ਪੂਰੀਆਂ ਡੈਲੀਬ੍ਰੇਸ਼ਨ ਹੁਣ ਵੀ ਚੱਲ ਰਹੀਆਂ ਵਿਧਾਨ ਸਭਾ 'ਚ ਵਿੱਚ ਵੀ। ਡੈਲੀ
ਅਕਾਲੀ ਦਲ ਦੀ ਸਰਕਾਰ ਨੇ ਵੀ ਉਠਾਇਆ ਸੀ ਮੁੱਦਾ, ਕਾਂਗਰਸ ਪਾਰਟੀ ਦੀ ਸਰਕਾਰ ਨੇ ਵੀ ਇਹ ਮੁੱਦਾ ਉਠਾਇਆ ਸੀ, ਪਰ ਪਾਸ ਹੋਣ ਜਾ ਰਿਹਾ ਆਮ ਆਦਮੀ ਪਾਰਟੀ ਦੀ ਸਰਕਾਰ।
ਡੁੱਬੀ ਤਾਂ ਤਾਂ ਜੇ ਸਾਹ ਨਾ ਆਇਆ, ਜੇ ਉਹ ਅਕਾਲੀ ਹੁੰਦੇ ਫਿਰ ਇਹ ਪੰਗਾ ਪੈਣਾ ਹੀ ਨਹੀਂ ਸੀ। ਉਹ ਅਕਾਲੀ ਹੈ ਹੀ ਨਹੀਂ ਸੀ। ਉਹ ਜੇ ਗੁਰੂ, ਪਤਾ ਨਹੀਂ ਗੁਰੂ ਰੁੱਸ ਗਿਆ ਸੀ ਉਹਨਾਂ ਨਾਲ। ਤੁਹਾਨੂੰ ਪਤਾ ਹੀ ਕਿਹੜੀ ਗੱਲ ਕਿਉਂ। ਤੇ ਜੇ ਕਿਤੇ ਉਹ ਗੁਰੂ ਵੱਲ ਮੂੰਹ ਕਰਕੇ ਉਹਨਾਂ ਨੂੰ ਕੋਈ ਫੈਸਲੇ ਲਏ ਹੁੰਦੇ ਤੇ ਸਵਾਲ ਨਹੀਂ ਪੈਦਾ ਹੋਣਾ ਸੀ, ਪੰਜਾਬ ਦਾ ਆਹ ਹਾਲ ਹੁੰਦਾ। ਸੋ ਗੁਰੂ ਸਾਹਿਬ ਮਿਹਰ ਕਰਨ ਵੀ ਸਾਨੂੰ ਸਾਰਿਆਂ ਨੂੰ ਦੇਸ਼, ਪੰਥ, ਪੰਜਾਬ ਦੇ ਲਈ ਸੁਹਿਰਦ ਫੈਸਲੇ ਲੈਣ ਦੀ ਤਾਕਤ ਬਖਸ਼ਣ। ਗੁਰੂ ਸਾਹਿਬ ਮਿਹਰ ਕਰਨ।
ਧੰਨਵਾਦ। ਤਾਂ ਸੁਣਿਆ ਇਹ ਸਨ Speaker ਵਿਧਾਨ ਸਭਾ Kultar Singh Sandhwan. ਤਾਂ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਵੱਡਾ ਐਕਸ਼ਨ ਜਿਹੜਾ Beadbi ਮਾਮਲੇ ਨੂੰ ਲੈ ਕੇ ਸਾਹਮਣੇ ਲਿਆਂਦਾ ਜਾ ਰਿਹਾ ਹੈ, ਕਾਨੂੰਨ ਦੇ ਵਿੱਚ ਸਖਤੀ ਕੀਤੀ ਜਾ ਰਹੀ ਹੈ, ਤਾਂ ਦਸ ਜੁਲਾਈ ਤੇ ਗਿਆਰਾਂ ਜੁਲਾਈ ਨੂੰ ਇਹ ਕਾਨੂੰਨ ਹੈ ਵਿਧਾਨ ਸਭਾ ਇਜਲਾਸ ਦੇ ਵਿੱਚ ਪਾਸ ਹੋਣਗੇ, ਆਉਣ ਵਾਲੇ ਸਮੇਂ ਦੇ ਵਿੱਚ ਲਾਗੂ ਹੋਣਗੇ। ਤਾਂ ਦੇਖਦੇ ਹਾਂ ਹੁਣ ਇਸ ਕਾਨੂੰਨ ਦੇ ਵਿੱਚ ਕਿਹੜੀਆਂ-ਕਿਹੜੀਆਂ ਧਾਰਾਵਾਂ ਹੋਣਗੀਆਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ Beadbi ਕਰਦੇ ਨੇ ਤਾਂ ਉਹਨਾਂ ਦੇ ਖਿਲਾਫ ਕਿੰਨੀ ਕੁ ਸਖਤ ਇਸ ਕਾਨੂੰਨ ਦੇ ਨਾਲ ਕਾਰਵਾਈ ਹੋਵੇਗੀ। Gurjeet Singh Ramana, D five channel Punjabi, Kotkapura, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।